ਅੱਜ ਚੌਂਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ 70 72 ਸੰਸਥਾਵਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਰਸੋਂ ਬਾਵਨ ਦੁਆਸਤੀ ਤੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ।
ਦੁਆਸਤੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਨਾਲ ਨਾਭਾ ਸ਼ਹਿਰ ਦੇ ਵਿੱਚ 19-20 ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੀ ਸ਼ਰਧਾ ਨਾਲ ਦੇਖਦੇ ਨੇ।
ਹਰ ਸਾਲ ਦੀ ਤਰ੍ਹਾਂ ਪਿਛਲੇ ਲਗਾਤਾਰ 19 ਸਾਲਾਂ ਤੋਂ ਅਸੀਂ ਬਾਵਨ ਦੁਆਸਤੀ ਦਾ ਤਿਉਹਾਰ ਮਨਾਉਂਦੇ ਆ ਰਹੇ ਹਾਂ। ਇਸ ਸਾਲ ਇਹ 15/9 ਦਿਨ ਐਤਵਾਰ ਨੂੰ ਮਨਾ ਰਹੇ ਹਾਂ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਬਾਵਨ ਦੁਆਸਤੀ ਦਾ ਤਿਉਹਾਰ ਬੜੇ ਹਰਸ਼ੋ ਉਲਾਸ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਚੌਂਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ 70 72 ਸੰਸਥਾਵਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਰਸੋਂ ਬਾਵਨ ਦੁਆਸਤੀ ਤੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਹਰੀ ਕ੍ਰਿਸ਼ਨ ਸੇਠ ਜੀ ਨੇ ਦੱਸਿਆ, ਹਾਥੀ, ਘੋੜੇ, ਪਾਲਕੀ, ਮਾਤਾ ਦੀ ਜੋਤ, ਠਾਕੁਰ ਜੀ ਦਾ ਹੰਡੋਲਾ, ਝਾਕੀਆਂ, ਟਿੱਪਰੀਆਂ, ਡਾਂਡੀਆ, ਬੈਂਡ, ਇਹ ਸਾਰੇ ਹੋਣਗੇ ਤੇ ਸਾਰੇ ਸ਼ਹਿਰ ਵਾਸੀ ਬੜੇ ਹਰਸ਼ੋ ਉਲਾਸ ਤੇ ਉਤਸ਼ਾਹ ਦੇ ਨਾਲ ਇਹ ਤਿਉਹਾਰ ਨੂੰ ਮਨਾਉਂਦੇ ਨੇ। ਸੋ ਇਸ ਸਾਲ ਵੀ ਅਸੀਂ ਆਪਣੇ ਪੂਰੇ ਉਹਦੇ ਨਾਲ ਇਹ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਉਸ ਦਿਨ ਸਜਿਆ ਹੋਇਆ ਹੁੰਦਾ ਹੈ ਤੇ ਸਟਾਲਾਂ ਲੱਗੀਆਂ ਨੇ, ਆਤਿਸ਼ਬਾਜ਼ੀ ਦਾ ਪ੍ਰਬੰਧ ਹੈ ਜੀ ਸੁੰਦਰ, ਤੇ ਅੰਤ ਵਿੱਚ ਚੌਂਕ ਦੇ ਵਿੱਚ ਅਸੀਂ ਠਾਕੁਰ ਜੀ ਦਾ ਪੂਜਾ ਕਰਾਂਗੇ ਇਸ ਵਾਰ।
ਜੋ ਬਾਬਾ ਦੁਆਸਤੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਪਰਸੋਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਬਾਵਨ ਦੁਆਸਤੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਨਾਲ ਨਾਭਾ ਸ਼ਹਿਰ ਦੇ ਵਿੱਚ 19-20 ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੀ ਸ਼ਰਧਾ ਨਾਲ ਦੇਖਦੇ ਨੇ ਇਸ।
ਤੇ ਕੀ ਕੀ ਤਿਆਰੀ ਚੱਲ ਰਹੀ ਹੈ?
ਤਿਆਰੀਆਂ ਜੀ, ਝਾਕੀਆਂ ਬਣਾਉਂਦੇ ਨੇ ਸਾਰੇ ਮੰਦਰਾਂ ਵਾਲੇ ਤੇ ਕੀਰਤਨ ਮੰਡਲ ਦਿੰਦੇ ਨੇ, ਹੰਡੋਲਾ ਹੁੰਦਾ ਠਾਕੁਰ ਜੀ ਦਾ, ਜੋਤ ਹੁੰਦੀ ਆ ਮਾਤਾ ਰਾਣੀ ਦੀ, ਟਿੱਪਰੀਆਂ ਹੁੰਦੀਆਂ ਨੇ। ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ।
ਇਹ ਜੀ ਬਾਵਨ ਭਗਵਾਨ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ ਨਾਭਾ ਸੰਮਤੀ ਵੱਲੋਂ ਜੀ। ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ 2-3 ਜਗ੍ਹਾ ਤੇ ਹੀ ਬਾਵਨ ਦੁਆਦਸ਼ੀ ਮਨਾਈ ਜਾਂਦੀ ਹੈ, ਨਾਭਾ, ਪਟਿਆਲਾ ਔਰ ਅੰਬਾਲਾ। ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਭੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੀ ਵੱਧ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹਦੇ ਵਿੱਚ ਬੈਂਡ ਹੋਣਗੀਆਂ, ਟਿੱਪਰੀਆਂ ਹੋਣਗੀਆਂ, ਡਾਂਡੀਆ ਹੋਊਗਾ, ਮਤਲਬ ਕਿ ਝਾਕੀਆਂ ਹੋਣਗੀਆਂ, ਹਾਥੀ ਹੋਣਗੇ, ਘੋੜੇ ਹੋਣਗੇ, ਊਠ ਹੋਣਗੇ। ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਔਰ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਬਾਵਨ ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੀਆਂ। Thank you.
ਬਾਵਨ ਦੁਆਸਤੀ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਨਾਭੇ ਦੇ ਲੋਕ?
ਬਾਵਨ ਦਵਾਸਤੀ ਦੀ ਅੱਜ ਮੀਟਿੰਗ ਸਾਰੀ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਕਿਉਂਕਿ ਨਾਭਾ ਉਤਸਵ ਸਮਿਤੀ ਨਾਭਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ, ਸੈਕਟਰੀ ਨੀਤਨ ਜੈਨ ਜੀ, ਕੈਸ਼ੀਅਰ ਔਰ ਸਾਡੇ ਹਰੀ ਸੇਠ ਜੀ ਉਰੀ ਸਾਰੀ ਮੁੱਖ ਸਰਪ੍ਰਸਤ, ਸਰਪ੍ਰਸਤ, ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ ਉਰੇ ਆਏ ਨੇ ਔਰ ਮੁਕੰਮਲ ਸਾਡੀਆਂ ਤਿਆਰੀਆਂ ਨੇ। ਬੜੀ ਧੂਮ-ਧਾਮ ਦੇ ਨਾਲ ਜਿਹੜੀ ਅਸੀਂ ਸਵਾਰੀ ਆ ਪਟਿਆਲਾ ਗੇਟ 6, 6:30 ਵਜੇ ਸ਼ੁਰੂ ਕਰਕੇ ਰਾਤ ਨੂੰ ਇੱਥੇ ਚੌਂਕ ਦੇ ਵਿੱਚ ਅਸੀਂ ਜਿਵੇਂ ਪਹਿਲਾਂ 12, 12:30 ਵਜੇ ਪਹੁੰਚਦੇ ਹਾਂ, ਉਸ ਤਰ੍ਹਾਂ ਪਹੁੰਚਾਂਗੇ। ਔਰ ਬੜਾ ਸ਼ਹਿਰ ਦੇ ਵਿੱਚ ਉਤਸ਼ਾਹ ਆ, ਘੱਟੋ ਘੱਟ 50-60 ਜਗ੍ਹਾ ਜਿਹੜੀਆਂ ਸਟਾਲਾਂ ਨੇ ਉਹ ਲੱਗ ਰਹੀਆਂ ਨੇ ਔਰ ਸਾਡੀਆਂ ਮੰਦਰ ਕਮੇਟੀਆਂ ਵੀ ਲਾ ਰਹੀਆਂ। ਆਮ ਸਾਡੇ ਵਪਾਰੀ ਵਰਗ, ਦੁਕਾਨਦਾਰ ਭਰਾ ਵੀ ਉਹ ਵੀ ਕਹਿ ਰਹੇ ਨੇ ਅਸੀਂ ਤੁਹਾਡਾ ਪੂਰਾ welcome ਕਰਕੇ ਔਰ ਭਗਵਾਨ ਦਾ ਇਹ ਬਾਵਨ ਭਗਵਾਨ ਦਾ ਜਿਹੜਾ ਤਿਉਹਾਰ ਆ ਧੂਮਧਾਮ ਨਾਲ ਮਨਾਵਾਂਗੇ।
ਮੀਟਿੰਗ ਰੱਖੀ ਗਈ ਹੈ, ਇਹਦੇ ਬਾਰੇ ਅੱਜ ਕੀ?
NABHA ਉਤਸਵ ਸਮਿਤੀ ਨਾਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਪਿਛਲੇ ਲਗਾਤਾਰ 19 ਸਾਲਾਂ ਤੋਂ ਅਸੀਂ ਬਾਵਨ ਦੁਆਸਤੀ ਦਾ ਤਿਉਹਾਰ ਮਨਾਉਂਦੇ ਆ ਰਹੇ ਹਾਂ। ਇਸ ਸਾਲ ਇਹ 15/9 ਦਿਨ ਐਤਵਾਰ ਨੂੰ ਮਨਾ ਰਹੇ ਹਾਂ। ਅੱਜ ਦੀ ਜੋ ਮੀਟਿੰਗ ਹੈ, ਉਸ ਦੀ ਫਾਈਨਲ ਤਿਆਰੀ ਦੇ ਲਈ ਲਗਾਤਾਰ ਮੀਟਿੰਗਾਂ ਦਾ ਇੱਕ ਹਿੱਸਾ ਹੈ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਅਸੀਂ ਨਾਭਾ ਉਤਸਵ ਸਮਿਤੀ ਨਾਭਾ ਦੀ ਮੀਟਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਜੋ ਵੀ ਤਿਉਹਾਰ ਦੇ ਮੁਕੰਮਲ ਤਿਆਰੀ ਹੈ, ਚਾਹੇ ਉਹ ਝਾਕੀਆਂ ਦੀ ਹੈ, ਸੰਕੀਰਤਨ ਮੰਡਲਾਂ ਦੀ ਹੈ, ਹੰਡੋਲਾ ਹੈ, ਜੋਤ ਹੈ ਮਾਤਾ ਦੀ ਤੇ ਹਾਥੀ, ਊਂਠ, ਬੈਂਡ, ਸਾਰੀ ਤਿਆਰੀਆਂ ਨੂੰ ਫਾਈਨਲ ਰੂਪ ਦੇਣ ਵਾਸਤੇ ਅੱਜ ਦੀ ਮੀਟਿੰਗ ਮਾਤਾ ਰਜੇਸ਼ਵਰੀ ਦੇਵੀ ਦੇਵੀ ਚੌਂਕ ਦੇ ਵਿੱਚ ਰੱਖੀ ਗਈ ਹੈ, ਜਿਸ ਦੇ ਵਿੱਚ ਸ਼ਹਿਰ ਪੂਰਾ ਉਤਸ਼ਾਹਿਤ ਹੈ। ਹਰ ਬੰਦਾ ਇਸ ਗੱਲ ਲਈ ਉਤਸ਼ਾਹ ਨਿਭਾ ਰਿਹਾ ਹੈ ਕਿ ਮੇਰਾ ਕੁਝ ਨਾ ਕੁਝ ਹਿੱਸਾ ਇਸ ਪਾਵਨ ਤਿਉਹਾਰ ਦੇ ਵਿੱਚ ਪਵੇ, ਤਾਂ ਕਿ ਅਸੀਂ ਤਿਉਹਾਰ ਨੂੰ ਵੱਧ ਚੜ੍ਹ ਕੇ ਤੇ ਵਧੀਆ ਢੰਗ ਨਾਲ ਮਨਾਈਏ।
ਤੇ ਹੁਣ ਤੱਕ ਕਿੰਨੀਆਂ ਸੰਸਥਾ ਨੇ ਜਿਹੜੀਆਂ ਤੁਹਾਡਾ ਸਾਥ ਦੇ ਰਹੀਆਂ?
ਸਾਡੇ ਕੋਲ ਟੋਟਲ ਸੰਸਥਾਵਾਂ ਪਿਛਲੇ ਸਾਲ 68 ਸੀ, 7 ਨਵੀਆਂ ਆਈਆਂ, ਟੋਟਲ 75 ਹੋ ਗਈਆਂ, ਜਿਸ ਦੇ ਵਿੱਚ ਅੱਜ ਤੱਕ ਸਾਡੇ ਕੋਲ 60 ਤੋਂ 62 ਸੰਸਥਾ ਦੀ ਰਜਿਸਟ੍ਰੇਸ਼ਨ ਕਰਾਈ ਹੈ, ਜੋ ਕਿ ਇਸ ਤਿਉਹਾਰ ਦੇ ਵਿੱਚ ਪਾਰਟੀਸਪੇਟ ਕਰ ਰਹੇ।
ਕਿੰਨੀਆਂ ਕੁ ਝਾਕੀਆਂ ਹੋਣਗੀਆਂ?
ਇਸ ਵਾਰੀ ਜੋ ਝਾਕੀਆਂ ਨੇ ਉਹ ਲਗਭਗ 20 ਦੇ ਨੇੜੇ ਹੋਣਗੇ।
ਠੀਕ ਹੈ ਜੀ, ਹਾਥੀ ਵੀ ਆ ਰਹੇ ਨੇ?
ਹਾਂਜੀ, ਹਾਥੀ ਵੀ ਆ ਰਹੇ ਨੇ।
ਤੇ ਸਰ, ਟਾਈਮ ਕਿੰਨੇ ਦਾ ਜੀ ਇਹਦਾ ਐਤਵਾਰ ਦਾ?
ਝਾਕੀਆਂ ਦਾ ਟਾਈਮ ਜੀ ਸਵੇਰੇ ਅਸੀਂ ਸ਼ਾਮ ਨੂੰ ਸਵਾਰੀ ਨੀਅਰ ਅਬਾਊਟ ਅਪਰੋਕਸੀਮੇਟ 7 ਵਜੇ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਦੇਵੀ ਮੰਦਿਰ ਚੌਂਕ ਦੇ ਵਿੱਚ ਹੀ ਸਮਾਪਨ ਕਰਨਾ ਹੈ। ਸ਼ਾਮ ਨੂੰ 7 ਵਜੇ ਅਸੀਂ ਸਵਾਰੀ ਚਲਾ ਦਾਂਗੇ।
ਸਰ, ਰੂਟ ਦੱਸ ਦਿਓ ਮਾੜਾ ਲੋਕਾਂ ਨੂੰ, ਕਿਹੜਾ ਰੂਟ?
ਜੋ ਇਹ ਸਾਡੀ ਸਵਾਰੀ ਹੈ, ਇਹ ਪਟਿਆਲਾ ਗੇਟ ਤੋਂ ਚੱਲ ਕੇ ਭੀਖੀ ਮੋੜ, ਭੀਖੀ ਮੋੜ ਤੋਂ ਚੱਲ ਕੇ ਦੇਵੀ ਮੰਦਿਰ ਚੌਂਕ, ਦੇਵੀ ਮੰਦਿਰ ਚੌਂਕ ਚੋਂ ਮੈਸ ਗੇਟ, ਮੈਸ ਗੇਟ ਤੋਂ ਬਸੰਤਪੁਰਾ, ਬਸੰਤਪੁਰਾ ਤੋਂ ਜਿਹੜਾ ਚੌਂਕ ਹੈ ਆਪਣਾ ਮਾਤਾ ਰਾਣੀ ਚੌਂਕ ਉੱਧਰਲਾ, ਤੇ ਉਸ ਤੋਂ ਬਾਅਦ ਹਰੀ ਸੇਠ ਦੀ ਦੁਕਾਨ ਦੇ ਮੂਹਰੋਂ ਹੋ ਕੇ ਦੁਬਾਰਾ ਫੇਰ ਮਾਤਾ ਰਜੇਸ਼ਵਰੀ ਦੇਵੀ ਚੌਂਕ ਦੇ ਵਿੱਚ ਇਹਦਾ ਸਮਾਪਨ।
ਇੱਕ ਤੁਸੀਂ ਅਪੀਲ ਕਰ ਰਹੇ ਸੀ ਵੀ ਦੁਕਾਨਦਾਰਾਂ ਨੂੰ ਵੀ ਅਪੀਲ ਆ, ਉਹ ਵੀ
ਹਾਂ, ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਐਤਵਾਰ ਦਾ ਦਿਨ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸਾਰੇ ਜਣੇ ਤਿਉਹਾਰ ਦੇ ਵਿੱਚ ਸ਼ਾਮਲ ਹੋਣ ਤੇ ਨਾਲ ਜੋ ਆਪਣੀ ਦੁਕਾਨਾਂ ਦੇ ਅੱਗੇ ਛਾਂ ਵਾਸਤੇ ਹਰੀਆਂ ਸੀਟਾਂ ਲਗਾਈਆਂ ਹੋਈਆਂ ਨੇ, ਜੋ ਕਿ ਸਵਾਰੀ ਦੇ ਵਿੱਚ ਵਾਧਾ ਨੇ, ਉਹਨਾਂ ਨੂੰ ਇੱਕ ਦਿਨ ਵਾਸਤੇ ਜ਼ਰੂਰ ਹਟਾਇਆ ਜਾਵੇ।
ਜਿਹੜੀ ਅੱਜ ਜਨਰਲ ਮੀਟਿੰਗ ਹੋਈ ਹੈ।
ਇਹ ਸਾਡਾ ਬਾਵਨ ਦਵਾਸੀ ਦਾ ਤਿਉਹਾਰ 15 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸਾਡੇ ਪ੍ਰਧਾਨ ਕੁੱਕੀ ਮੰਗਲਾ ਜੀ, ਨਿਤਿਨ ਜੈਨ ਜੀ ਸੈਕਟਰੀ ਤੇ ਰੋਹਿਤ ਜਿੰਦਲ ਜੀ ਕੈਸ਼ੀਅਰ ਦੀ ਅਗਵਾਈ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਅੱਜ ਸਾਡੀ ਮੀਟਿੰਗ ਲਾਸਟ ਹੋਈ ਹੈ ਤਿਉਹਾਰ ਦੇ ਸੰਬੰਧ 'ਚ ਦੇਵੀ ਦਵਾਲਾ ਚੌਂਕ ਮੰਦਿਰ 'ਚ। ਇਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ, ਮੰਦਿਰ ਵਾਲਿਆਂ ਦਾ ਵੀ ਧੰਨਵਾਦ ਹੈ। ਤੇ ਇਹਦੇ 'ਚ ਸੁੰਦਰ ਝਾਕੀਆਂ, ਡਾਂਡੀਆ, ਸਕੀਰਤਨ ਮੰਡਲ, ਹਾਥੀ ਬੈਂਡ, ਉਸ ਤੋਂ ਇਲਾਵਾ ਹਰੀ ਸੇਠ ਜੀ ਵੱਲੋਂ ਢੋਲ ਦੀ ਮੰਡਲੀ ਦਾ ਇੰਤਜ਼ਾਮ ਕੀਤਾ ਗਿਆ, ਜਿਹੜੇ ਢੋਲ ਵਜਾ ਕੇ ਆਪਣਾ ਪ੍ਰਦਰਸ਼ਨ ਦਿਖਾਣਗੇ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਟਾਈਮ ਕੱਢ ਕੇ, ਦੁਕਾਨਾਂ ਤਾਂ ਵਧਾਈ ਦਿੰਦੇ ਨੇ ਸਾਰੇ ਤਕਰੀਬਨ, ਨਾਲ ਚੱਲਣ ਦੀ ਕੋਸ਼ਿਸ਼ ਕਰੋ। ਇਹ ਸ਼ਹਿਰ ਦਾ ਤਿਉਹਾਰ ਹੈ, ਆਪਣੇ ਹਿੰਦੂਆਂ ਦਾ ਤਿਉਹਾਰ ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਮੰਗ ਹੈ ਕਿ ਸਾਰੇ ਨਾਲ ਚੱਲੋ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਜਿੰਨੀਆਂ ਵੀ ਝਾਕੀਆਂ ਬਣਾ ਰਹੇ ਨੇ ਸੰਸਥਾਵਾਂ, ਉਹਨਾਂ ਦਾ ਧੰਨਵਾਦ, ਕੀਰਤਨ ਮੰਡਲ ਵਾਲਿਆਂ ਦਾ ਧੰਨਵਾਦ। ਜਿੰਨੀਆਂ ਝਾਕੀਆਂ ਲਗਾਈਆਂ ਨੇ ਸਾਰੇ ਵੱਧ ਤੋਂ ਵੱਧ ਲੈ ਕੇ ਆਉਣ, ਜਿੰਨੀਆਂ ਸਟਾਲਾਂ ਲੱਗ ਰਹੀਆਂ ਨੇ ਸਾਰੇ ਕਿਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਬੇਨਤੀ ਹੈ ਕਿ ਇਹ ਤਿਉਹਾਰ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਭਿੱਖੀ ਮੋੜ ਹੁੰਦੇ ਹੋਏ, ਸਦਰ ਬਾਜ਼ਾਰ ਹੁੰਦੇ ਹੋਏ, ਇਹ ਆਪਣਾ ਹਰੀ ਸੇਠ ਜੀ ਦੀ ਦੁਕਾਨ ਦੇ ਮੂਹਰੇ ਦੀ ਹੋ ਕੇ, ਉੱਥੋਂ ਬਸੰਤਪੁਰੇ ਤੋਂ ਹੁੰਦੇ ਹੋਏ ਬਾਹਰੋਂ ਵਾਪਸ ਹੋ ਕੇ ਦੁਬਾਰਾ ਦੇਵੀ ਦਵਾਲਾ ਚੌਂਕ ਆਉਣਾ। ਸਾਰਾ ਰੂਟ ਤੁਹਾਨੂੰ ਵੈਸੇ ਵੀ ਕੱਲ੍ਹ ਨੂੰ ਵੀ ਦੇ ਦਿੱਤਾ ਜਾਊਗਾ। ਤੇ ਇਹਦੀ ਕਵਰੇਜ ਕਰਨ ਲਈ ਵੀ ਮੇਰੀ ਸਾਰੀ ਪੱਤਰਕਾਰ ਭਰਾਵਾਂ ਨੂੰ ਬੇਨਤੀ ਹੈ ਵੀ ਪਰਸੋਂ ਨੂੰ ਜ਼ਰੂਰ ਪਹੁੰਚਣ। 6 ਵਜੇ ਦਾ ਟਾਈਮ ਹੈ, ਪਟਿਆਲਾ ਗੇਟ ਤੋਂ ਸ਼ੁਰੂ ਹੋਣਾ। ਧੰਨਵਾਦ। ਨਾਲ ਹੀ ਜਿੰਨੇ ਦੁਕਾਨਦਾਰ ਭਰਾ ਨੇ, ਰਸਤੇ 'ਚ ਦੁਕਾਨਾਂ ਆਉਂਦੀਆਂ ਨੇ, ਵੈਸੇ ਕੁਛ ਤਾਂ ਬੰਦ ਹੁੰਦੀਆਂ ਨੇ ਉਸ ਟਾਈਮ, ਜਿਨ੍ਹਾਂ ਦੀਆਂ ਖੁੱਲ੍ਹੀਆਂ ਹੁੰਦੀਆਂ ਨੇ ਉਹ ਥੋੜ੍ਹਾ ਸਮਾਨ ਉਹਨਾਂ ਕੁ ਲੈਵਲ 'ਤੇ ਅੰਦਰ ਕਰ ਲੈਣ ਕਿ ਜਿਹੜੀ ਆਪਣੀ ਸ਼ੋਭਾ ਯਾਤਰਾ ਆਪਣੇ ਸ਼ਹਿਰ ਦੀ ਸ਼ੋਭਾ ਲਈ ਹੈ, ਉਹ ਵਧੀਆ ਤਰੀਕੇ ਨਾਲ ਨਿਕਲ ਸਕੇ। ਸਾਰਿਆਂ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਦੇ ਹਰੀਆਂ ਤਰਪਾਲਾਂ ਪਾਈਆਂ ਹੋਈਆਂ ਨੇ, ਉੱਪਰ ਸ਼ੈੱਡ ਬਣਾਏ ਹੋਏ ਨੇ, ਉਹ ਉਤਾਰ ਲੈਣ, ਕਿਉਂਕਿ ਝਾਕੀ 12-14 ਫੁੱਟ ਉੱਚੀ ਹੋਊਗੀ, ਵੀ ਉਹਦੇ ਨਾਲ ਟਾਈਮ ਨਾ ਖਰਾਬ ਹੋਵੇ ਕਿਸੇ ਦਾ। ਸਾਰਿਆਂ ਨੂੰ ਇਹੀ ਬੇਨਤੀ ਹੈ ਜੀ। ਧੰਨਵਾਦ।